ਫਿਰ ਜਿਹੜੇ ਸਾਡੇ ਬੇਘਰ ਲੋਕ ਨੇ, ਜਿਨ੍ਹਾਂ ਕੋਲ ਘਰ ਨਹੀਂ ਹੈਗੇ, ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਘਰ ਮਿਲਣ। ਸੋ ਇਹਦੇ ਲਈ ਅਸੀਂ ਸੰਘਰਸ਼ ਕਰ ਰਹੇ ਹਾਂ ਕਿ ਆਜ਼ਾਦੀ ਦੇ 77 ਸਾਲ ਬਾਅਦ ਜਿਹੜੀਆਂ ਸਾਡੇ ਭਾਈਚਾਰੇ ਨੂੰ ਹਾਲੇ ਤੱਕ ਜਿਹੜੇ ਹੱਕ ਨਹੀਂ ਮਿਲੇ, ਉਹਨਾਂ ਹੱਕਾਂ ਦੇ ਪ੍ਰਤੀ ਆਪਣੇ ਲੋਕਾਂ ਨੂੰ ਜਾਗਰੂਕ ਕਰਨਾ ਹੈ। ਬੱਚੇ ਪੜ੍ਹ ਰਹੇ ਨੇ, ਉਹਨਾਂ ਦੇ ਸਕਾਲਰਸ਼ਿਪ ਦੇ ਮਾਮਲੇ ਨੇ ਕਿ ਸੈਂਟਰ ਗੌਰਮੈਂਟ ਪੈਸਾ ਭੇਜਦੀ ਹੈ, ਲੇਕਿਨ ਪੰਜਾਬ ਗੌਰਮੈਂਟ ਉਸ ਪੈਸੇ ਨੂੰ ਹੋਰ ਪਾਸੇ ਖਰਚ ਲੈਂਦੀ ਆ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਪੜ੍ਹਦੇ ਨੇ, ਉਹਨਾਂ ਦੇ ਖਾਤਿਆਂ ਵਿੱਚ ਉਹ ਪੈਸੇ ਪੈਣ। ਖੁਦਾਵੰਦ ਦੇ ਅਜ਼ੀਮ ਤੇ ਬਰਕਤ ਨਾਮ ਵਿੱਚ ਸਭ ਨੂੰ ਸਲਾਮ। ਅੱਜ ਇਹ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਮਾਨੇਪੁਰ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅੱਜ ਕ੍ਰਿਸਚਨ ਨੈਸ਼ਨਲ ਫਰੰਟ ਦੀ ਅਗਵਾਈ ਦੇ ਵਿੱਚ ਜਿਹੜੀ ਮੀਟਿੰਗ ਹੋਈ ਆ, ਔਰ ਉਸ ਮੀਟਿੰਗ ਦੇ ਵਿੱਚ ਸਾਡੇ ਪੰਜਾਬ ਯੂਥ ਪ੍ਰਧਾਨ ਬੱਬਾ ਗਿੱਲ ਜੀ ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕੁਲਦੀਪ ਤੁੰਗ ਜੀ ਤੇ ਗਗਨ ਸੁਜਾਨਪੁਰ ਤੋਂ ਤੇ ਹੋਰ ਵੀ ਸਾਡੇ ਇਸ ਇਲਾਕੇ ਤੋਂ ਕਲਾਨੌਰ ਤੋਂ ਵੀਰ ਸੋਤਾ ਜੀ ਔਰ ਸਾਡੇ ਭਾਈ ਸਾਹਿਬ ਤੇ ਪਿੰਡ ਦਾ ਜਿਹੜਾ ਬੜਾ ਵੱਡਾ ਇਕੱਠ ਹੋਇਆ ਚਰਚ ਦੇ ਵਿੱਚ। ਔਰ ਅੱਜ ਇਸ ਮੀਟਿੰਗ ਦਾ ਮਕਸਦ ਸੀਗਾ ਕਿ ਆਜ਼ਾਦੀ ਦੇ 77 ਸਾਲ ਬਾਅਦ ਜਿਹੜੀਆਂ ਸਾਡੇ ਭਾਈਚਾਰੇ ਨੂੰ ਹਾਲੇ ਤੱਕ ਜਿਹੜੇ ਹੱਕ ਨਹੀਂ ਮਿਲੇ, ਉਹਨਾਂ ਹੱਕਾਂ ਦੇ ਪ੍ਰਤੀ ਆਪਣੇ ਲੋਕਾਂ ਨੂੰ ਜਾਗਰੂਕ ਕਰਨਾ ਹੈ, ਤਾਂ ਕਿ ਸਾਡੇ ਲੋਕਾਂ ਨੂੰ ਆਪਣੇ ਹੱਕਾਂ ਦੇ ਬਾਰੇ ਗਿਆਨ ਹੋਵੇ ਔਰ ਉਹਨਾਂ ਹੱਕਾਂ ਦੇ ਲਈ ਜੋ CNF ਦਾ ਪਿਛਲੇ ਕਈ ਸਾਲਾਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ, ਉਹ ਸੰਘਰਸ਼ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅੱਜ ਇੱਥੇ ਭਾਈਚਾਰੇ ਦੇ ਨਾਲ ਜਿਹੜੇ ਆ ਵਿਚਾਰ ਵਟਾਂਦਰੇ ਆਗੂਆਂ ਨੇ ਕੀਤੇ ਨੇ। ਸੋ ਇਸ ਮੌਕੇ ਤੇ ਇੱਕ ਇਕਾਈ ਦਾ ਵੀ ਗਠਨ ਕੀਤਾ ਗਿਆ, 6 ਮੈਂਬਰੀ ਇਕਾਈ ਦਾ ਗਠਨ ਕੀਤਾ, ਜਿਸ ਦੇ ਪ੍ਰਧਾਨ ਕਮਲ ਮਸੀਹ ਨੂੰ ਸਰਬਸੰਮਤੀ ਨਾਲ ਚੁਣਿਆ ਗਿਆ। ਸੋ ਇਹ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਅੱਜ ਦੀ ਇਹ ਕਮੇਟੀ ਦਾ ਗਠਨ ਹੋਇਆ, ਜੋ ਇਹ ਸੰਘਰਸ਼ ਚੱਲ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਸਾਲ ਜਿਹੜਾ ਪੂਰੇ ਮਾਲਵੇ ਦੇ 15 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਮਸੀਹ ਭਾਈਚਾਰੇ ਦੇ ਮਸਲੇ ਨੇ ਕਿ ਜਿਹੜੀ ਕ੍ਰਿਸਚਨ ਰੈਜੀਮੈਂਟ ਜਿਹੜੀ 1956 ਤੋੜੀ ਸੀ, ਉਹਨੂੰ ਬਹਾਲ ਕਰਨ ਦੇ ਲਈ, ਔਰ ਦੂਸਰਾ ਮਸੀਹ ਭਾਈਚਾਰਾ ਵੀ ਜਿਹੜਾ ਕਿ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਬਹੁਤ ਹੀ ਪਛੜਿਆ ਹੋਇਆ, ਸੋ ਇਹਨਾਂ ਨੂੰ, ਬੱਚਿਆਂ ਨੂੰ ਨੌਕਰੀਆਂ ਤੇ ਸਿਆਸੀ ਤੌਰ ਤੇ ਜਿਹੜਾ ਕੋਟਾ ਮਿਲੇ, ਅਸੀਂ ਰਿਜ਼ਰਵੇਸ਼ਨ ਦੀ ਮੰਗ ਕਰ ਰਹੇ ਹਾਂ। ਤੀਸਰਾ, ਅਸੀਂ ਜਿਹੜੇ ਬੱਚੇ ਪੜ੍ਹ ਰਹੇ ਨੇ, ਉਹਨਾਂ ਦੇ ਸਕਾਲਰਸ਼ਿਪ ਦੇ ਮਾਮਲੇ ਨੇ ਕਿ ਸੈਂਟਰ ਗੌਰਮੈਂਟ ਪੈਸਾ ਭੇਜਦੀ ਹੈ, ਲੇਕਿਨ ਪੰਜਾਬ ਗੌਰਮੈਂਟ ਉਸ ਪੈਸੇ ਨੂੰ ਹੋਰ ਪਾਸੇ ਖਰਚ ਲੈਂਦੀ ਆ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਪੜ੍ਹਦੇ ਨੇ, ਉਹਨਾਂ ਦੇ ਖਾਤਿਆਂ ਵਿੱਚ ਉਹ ਪੈਸੇ ਪੈਣ।
ਫਿਰ ਜਿਹੜੇ ਸਾਡੇ ਬੇਘਰ ਲੋਕ ਨੇ, ਜਿਨ੍ਹਾਂ ਕੋਲ ਘਰ ਨਹੀਂ ਹੈਗੇ, ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਘਰ ਮਿਲਣ, ਸੋ ਇਹਦੇ ਲਈ ਅਸੀਂ ਸੰਘਰਸ਼ ਕਰ ਰਹੇ ਹਾਂ। ਫਿਰ ਜਿਹੜੇ ਕੱਚੇ ਘਰ ਨੇ ਲੋਕਾਂ ਦੇ, ਖਾਸ ਕਰਕੇ ਬਾਰਡਰ ਏਰੀਏ ਦੇ ਵਿੱਚ ਇੰਨੇ ਕੁ ਬੁਰੇ ਹਾਲਾਤ ਨੇ, ਲੋਕ ਜਿਹੜੇ ਆ ਬਹੁਤ ਹੀ ਬੁਰੇ ਹਾਲਾਤਾਂ ਵਿੱਚ ਰਹਿ ਰਹੇ ਨੇ, ਮਾੜੇ ਹਾਲਾਤਾਂ 'ਚ ਰਹਿ ਰਹੇ ਨੇ, ਕਾਰੋਬਾਰ ਕੋਈ ਹੈ ਨਹੀਂ ਉਹਨਾਂ ਕੋਲ, ਬੇਜ਼ਮੀਨੇ ਲੋਕ ਨੇ, ਸੋ ਉਹਨਾਂ ਦੇ ਘਰਾਂ ਦੀ ਹਾਲਤ ਵੀ ਤਰਸਯੋਗ ਆ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਜਿੰਨੇ ਵੀ ਆਲ ਓਵਰ ਪੰਜਾਬ ਦੇ ਵਿੱਚ ਘੱਟ ਗਿਣਤੀ ਲੋਕਾਂ ਦੇ, ਮਸੀਹ ਭਾਈਚਾਰੇ ਦੇ ਜਿਹੜੇ ਬੇਘਰ ਕੱਚੇ ਘਰ ਨੇ, ਉਹਨਾਂ ਦੇ ਘਰ ਜਿਹੜੇ ਆ ਪੱਕੇ ਕਰਕੇ ਦਿੱਤੇ ਜਾਣ। ਤੇ ਇਹਦੇ ਲਈ ਵੀ ਅਸੀਂ ਜਿਹੜੇ ਮੰਗ ਪੱਤਰ ਸ਼ੁਰੂ ਕੀਤੇ ਨੇ, ਪਹਿਲਾਂ ਗੁਰਦਾਸਪੁਰ ਦੇ ਵਿੱਚ ਮੈਮੋਰੰਡਮ ਦਿੱਤਾ, ਆਉਣ ਵਾਲੇ ਦਿਨਾਂ 'ਚ ਅਸੀਂ ਬਾਕੀ ਮਾਝੇ ਦੇ ਜ਼ਿਲ੍ਹਿਆਂ 'ਚ ਅੰਮ੍ਰਿਤਸਰ ਔਰ ਤਰਨਤਾਰਨ ਔਰ ਪਠਾਨਕੋਟ ਦੇ ਵਿੱਚ ਵੀ ਦੇਣੇ ਨੇ। ਸੋ ਉਸ ਤੋਂ ਇਲਾਵਾ ਸਾਡੀ ਜਿਹੜੀ ਬੜੀ ਵੱਡੀ ਧਾਰਮਿਕ ਮੰਗ ਹੈਗੀ ਆ ਕਿ ਜਿਸ ਤਰ੍ਹਾਂ ਬਾਕੀ ਧਰਮਾਂ ਨੂੰ ਵੀ ਆਪਣੇ ਵੱਖ-ਵੱਖ ਗੁਰਧਾਮਾਂ ਤੇ ਜਾਣ ਦੇ ਲਈ ਸਰਕਾਰ ਵੀਜ਼ਾ ਪੈਕੇਜ ਦਿੰਦੀ ਆ, ਮਸੀਹ ਭਾਈਚਾਰੇ ਨੂੰ ਵੀ ਕ੍ਰਿਸਮਸ ਮੌਕੇ ਤੇ ਈਸਟਰ ਮੌਕੇ ਜਿਹੜਾ ਆ ਇਜ਼ਰਾਈਲ ਜਰੂਸ਼ਲਮ ਜਾਣ ਦੀ ਜਿਹੜੀ ਆ ਆਗਿਆ ਦਿੱਤੀ ਜਾਣੀ ਚਾਹੀਦੀ ਆ। ਸੋ ਇਹਨਾਂ ਮੁੱਦਿਆਂ ਦੇ ਲਈ ਸੰਘਰਸ਼ ਚੱਲ ਰਿਹਾ। ਸੋ ਅੱਜ ਇੱਥੇ ਅਸੀਂ ਜਿਹੜਾ ਪਿੰਡ ਦੇ ਲੋਕਾਂ ਨੂੰ ਇਹ ਸਾਰੀਆਂ ਜਾਣਕਾਰੀਆਂ ਦਿੱਤੀਆਂ ਨੇ, ਕਮੇਟੀ ਦਾ ਗਠਨ ਹੋਇਆ। ਆਸ ਕਰਦੇ ਹਾਂ ਕਿ ਕਮੇਟੀ ਜਿਹੜੀ ਆ ਉਹ ਇਸ ਸੰਘਰਸ਼ 'ਚ ਵੱਧ ਚੜ੍ਹ ਕੇ ਹਿੱਸਾ ਲਏਗੀ ਔਰ ਅਸੀਂ ਅੱਗੇ ਜਿਹੜੇ ਆਪਣੇ ਸਰਕਾਰ ਤੇ ਦਬਾਅ ਬਣਾ ਕੇ ਇਹਨਾਂ ਮੰਗਾਂ ਨੂੰ ਪੂਰੀਆਂ ਕਰਾਵਾਂਗੇ।
ਪ੍ਰਧਾਨ ਜੀ, ਅੱਜ CNF ਦੀ ਟੀਮ ਵੱਲੋਂ ਆਪਣਾ ਸੰਗਠਨ ਕੀਤਾ ਗਿਆ ਮਾਨੇਪੁਰ ਦੇ ਵਿੱਚ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਜੈ ਭੀਮ, ਜੈ ਭਾਰਤ, ਹਾਲੇਲੂਇਆ। ਮੈਂ ਬੱਬਾ ਗਿੱਲ, ਪੰਜਾਬ ਯੂਥ ਪ੍ਰੈਜ਼ੀਡੈਂਟ, ਔਰ ਅੱਜ ਸਾਡੇ ਮਾਨੇਪੁਰ ਦੇ ਵਿੱਚ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ। ਸਾਡੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਸਾਹਿਬ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਇਹ ਪੈਂਦਾ ਆ, ਕਲਾਨੌਰ ਦੇ ਅਧੀਨ, ਔਰ ਸਾਡੇ ਇੱਥੇ ਅੱਜ ਯੂਥ ਦੇ ਪ੍ਰਧਾਨ ਬਣਾਏ ਨੇ ਔਰ ਅੱਜ ਇਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਪਿੰਡ ਦੇ ਵਿੱਚ ਆਣ ਕੇ, ਔਰ ਬਹੁਤ ਹੀ ਵੱਡਾ ਇਕੱਠ ਹੋਇਆ ਔਰ ਜਿਹਦੀ ਜ਼ਿੰਮੇਵਾਰੀ ਅਸੀਂ ਆਪਣੇ ਭਰਾ ਨੂੰ ਦਿੱਤੀ ਆ। ਔਰ ਅਸੀਂ ਆਸ ਰੱਖਦੇ ਹਾਂ ਵੀ ਇਹ ਕੌਮ ਦੇ ਮੁੱਦਿਆਂ ਦੇ ਨਾਲ ਲੈ ਕੇ CNF ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ।
ਪ੍ਰਧਾਨ ਜੀ, ਅੱਜ ਦੀ ਜ਼ਿੰਮੇਵਾਰੀ ਤੁਹਾਨੂੰ ਸੌਂਪੀ ਗਈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਸਾਰਿਆਂ ਨੂੰ ਜੈ ਮਸੀਹ। ਮੈਂ ਜੀ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੈਨੂੰ ਇਹ ਅਹੁਦਾ ਬਖਸ਼ਿਆ। ਮੈਂ ਇਹ ਕੰਮ ਨਿੱਜੀ ਤਰ੍ਹਾਂ ਕਰਾਂਗਾ।